ਇੱਕ ਵਾਰੀ ਵੀ ਨਹੀਂ ਦੱਸਿਆ ਸੀ ਉਹਨਾਂ ਨੇ, ਬਸ ਇੱਕ ਵਾਰੀ ਉੱਥੇ ਬਾਹਰ ਦੱਸ ਦਿੰਦੇ ਖਬਰਾਂ ਮੈਂ, ਕਹਿੰਦੇ ਹੈ ਪਾਣੀ ਆਏਗਾ। ਉਰੇ ਤਾਂ ਕੋਈ ਗਲੀ ਮੇ ਕੇਨ ਵੀ ਨਹੀਂ ਆਉਂਦਾ।
ਕਹਿ ਰਹੇ ਸੀਗੇ, ਸਾਰੇ ਹੀ ਦੱਸ ਰਹੇ ਸੀਗੇ ਬਾਹਰ, ਕਹਿੰਦੇ ਵੀ ਪਾਣੀ ਆਊਗਾ, ਪਾਣੀ ਦਾ ਖਤਰਾ ਹੈਗਾ।
ਮਾਤਾ ਜੀ, ਸਰਕਾਰ ਦੇ ਵੱਲੋਂ ਫਾਰਮ ਭਰੇ ਗਏ ਸੀਗੇ ਕਿ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਡੀਸੀ ਦਫ਼ਤਰ ਫਾਰਮ ਦੋ, ਤੁਸੀਂ ਫਾਰਮ ਭਰਿਆ ਸੀ?
ਭਰਿਆ ਸੀ, ਦੋ ਜਗ੍ਹਾ ਫਾਰਮ ਭਰਿਆ ਸੀ, ਦੋ ਜਗ੍ਹਾ, ਤੇ ਕੁਛ ਨਹੀਂ ਆਇਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਰਣਦੀਪ ਸਿੰਘ। ਤਾਂ ਦੋਸਤੋ, ਜਿਸ ਤਰੀਕੇ ਦੇ ਨਾਲ ਆਪਾਂ ਦੇਖੀਏ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਜਿਸ ਤਰ੍ਹਾਂ ਪਟਿਆਲਾ ਦੇ ਵਿੱਚ ਹੜ੍ਹ ਆ ਗਿਆ ਸੀਗਾ, ਤਾਂ ਉਸ ਤੋਂ ਬਾਅਦ ਮਹਾਰਾਣੀ ਪਰਨੀਤ ਕੌਰ ਦੇ ਵੱਲੋਂ ਨੱਥ ਚੂੜਾ ਚੜਾ ਕੇ ਜਿਹੜਾ ਹੈਗਾ ਉਹ ਹੜ੍ਹ ਦਾ ਪਾਣੀ ਸ਼ਾਂਤ ਕੀਤਾ ਗਿਆ ਸੀਗਾ। ਤਾਂ ਦੂਸਰੇ ਪਾਸੇ ਹੁਣ ਦੀ ਗੱਲ ਕਰ ਲਈਏ ਤਾਂ ਇਹਨਾਂ ਦਿਨਾਂ ਦੇ ਵਿੱਚ ਹੀ ਜਿਹੜਾ ਉਹ ਹੜ੍ਹ ਆਇਆ ਸੀ ਤਾਂ ਉਸੇ ਵੱਡੀ ਨਦੀ ਦੇ ਕੋਲ ਖੜ੍ਹੇ ਹਾਂ, ਵੱਡੀ ਨਦੀ ਦੇ ਕੰਢੇ ਤੇ ਖੜ੍ਹੇ ਹਾਂ। ਤਾਂ ਜਿਹੜਾ ਹੈਗਾ ਜ਼ਰੂਰ ਸਫਾਈ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਡੀਸੀ ਸਾਹਿਬ ਦੇ ਹੁਕਮਾਂ ਤੋਂ ਬਾਅਦ ਜਿਹੜਾ ਹੈਗਾ ਟੈਂਡਰ ਵੀ ਹੋਏ, ਟੈਂਡਰ ਤੋਂ ਬਾਅਦ ਜਿਹੜਾ ਹੈ ਸਫਾਈ ਦਾ ਕੰਮ ਲਗਾਤਾਰ ਜਾਰੀ ਹੈ। ਪਰ ਜਿਹੜੇ ਕੁਝ ਲੋਕ ਨੇ ਜਿਨ੍ਹਾਂ ਦੇ ਘਰ ਜਿਹੜੇ ਬਿਲਕੁਲ ਨਦੀ ਦੇ ਨਾਲ ਨੇ, ਪਿਛਲੇ ਸਾਲ ਇਹ ਹੜ੍ਹ ਨਾਲ ਪ੍ਰਭਾਵਿਤ ਹੋਏ ਸੀ, ਹੜ੍ਹ ਆ ਗਿਆ ਸੀਗਾ ਤਾਂ ਲੱਖਾਂ ਦਾ ਨੁਕਸਾਨ ਜਿਹੜਾ ਇਹਨਾਂ ਦਾ ਹੋਇਆ ਸੀਗਾ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਈਏ ਕਿ ਲੋਕ ਜਿਹੜੇ ਨੇ ਉਹ ਸਹਿਮੇ ਹੋਏ ਨੇ। ਸਹਿਮੇ ਦਾ ਕਾਰਨ ਹੈ ਕਿ ਜ਼ਰੂਰ ਪ੍ਰਸ਼ਾਸਨ ਔਰ ਸਰਕਾਰ ਲਗਾਤਾਰ ਕਹਿ ਰਿਹਾ ਕਿ ਪਾਣੀ ਨਹੀਂ ਆਊਗਾ, ਘਬਰਾਉਣ ਦੀ ਲੋੜ ਨਹੀਂ ਹੈ, ਪਰ ਲੋਕ ਜਿਹੜੇ ਨੇ ਉਹ ਡਰੇ ਹੋਏ ਨੇ। ਤਸਵੀਰਾਂ ਇੱਕ ਘਰ ਦੀਆਂ ਦਿਖਾ ਰਹੇ ਹਾਂ ਤਾਂ ਕਿਸ ਤਰੀਕੇ ਦੇ ਨਾਲ ਛੱਤਾਂ ਦੇ ਉੱਤੇ ਸਮਾਨ ਜਿਹੜਾ ਹੈਗਾ ਉਹ ਲੋਕਾਂ ਨੇ ਚੜ੍ਹਾਉਣਾ ਸ਼ੁਰੂ ਕਰ ਦਿੱਤਾ ਹੈ ਔਰ ਚੜ੍ਹਾ ਕੇ ਜਿਹੜਾ ਤਰਪਾਲਾਂ ਪਾਈਆਂ ਹੋਈਆਂ ਦੂਰ ਦੂਰ ਤੱਕ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਇਹ ਜਿਹੜਾ ਹੈਗਾ ਵੱਡਾ ਰਾਈ ਮਾਜਰਾ ਹੈਗਾ। ਔਰ ਦੂਸਰੇ ਪਾਸੇ ਜਿਸ ਤਰੀਕੇ ਦੇ ਨਾਲ ਨਦੀ ਔਰ ਨਦੀ ਦੇ ਨਾਲ ਜਿੰਨੇ ਵੀ ਮਕਾਨ ਨੇ, ਸਲਮ ਏਰੀਏ ਨੇ, ਤਾਂ ਉਹਨਾਂ ਨੇ ਹੁਣ ਜਿਹੜਾ ਆਪਣਾ ਕੀਮਤੀ ਸਮਾਨ ਹੈ ਉਹ ਛੱਤਾਂ ਦੇ ਉੱਤੇ ਰੱਖਣਾ ਸ਼ੁਰੂ ਕਰ ਦਿੱਤਾ। ਤਸਵੀਰਾਂ ਤੁਸੀਂ ਲਗਾਤਾਰ ਦੇਖ ਸਕਦੇ ਹੋ, ਹਮਦਰਦ ਟੀਵੀ ਦੇ ਤੁਹਾਨੂੰ ਮਾਧਿਅਮ ਰਾਹੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੇ ਜਿਹੜਾ ਆਪਣਾ ਕੀਮਤੀ ਸਮਾਨ ਹੈ ਉਹ ਰੱਖਿਆ ਹੋਇਆ, ਕਿਉਂਕਿ ਇਹਨਾਂ ਦੇ ਮਨ ਦੇ ਵਿੱਚ ਡਰ ਹੈਗਾ ਕਿ ਜਿਹੜਾ ਪਾਣੀ ਹੈ ਉਹ ਦੁਬਾਰਾ ਨਾ ਆ ਜਾਏ, ਕਿਉਂਕਿ ਪਹਿਲਾਂ ਵੀ ਜਿਹੜਾ ਸਾਡਾ ਨੁਕਸਾਨ ਹੋਇਆ ਸੀ, ਕਿਉਂਕਿ ਇਹ ਸਵੇਰੇ ਕਮਾਉਣ ਵਾਲੇ ਔਰ ਸ਼ਾਮੀ ਖਾਣ ਵਾਲੇ ਲੋਕ ਨੇ। ਜ਼ਰੂਰ ਤਸਵੀਰ ਤੁਹਾਨੂੰ ਇੱਕ ਵਾਰ ਫੇਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਤੋਂ ਵੀ ਪੁੱਛਾਂਗੇ, ਪਰ ਫਿਲਹਾਲ ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾ ਦਈਏ ਕਿਸ ਤਰੀਕੇ ਦੇ ਨਾਲ ਛੱਤਾਂ ਦੇ ਉੱਤੇ ਚਾਹੇ ਜਿਹੜਾ ਮੇਨ ਰੋਜ਼ਗਾਰ ਸਮਾਨ ਹੁੰਦਾ ਰੋਜ਼ ਦਾ, ਜਿਵੇਂ ਅਲਮਾਰੀ ਹੋ ਗਈ, ਕੂਲਰ ਹੋ ਗਿਆ, ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ, ਮੰਜੇ ਹੋ ਗਏ, ਜਿਹੜੇ ਬਿਸਤਰੇ ਹੋ ਗਏ, ਇਸ ਤਰ੍ਹਾਂ ਦਾ ਜਿਹੜਾ ਜ਼ਰੂਰੀ ਸਮਾਨ ਹੈਗਾ ਲੋਕਾਂ ਨੇ ਉੱਤੇ। ਜਿਸ ਤਰੀਕੇ ਨਾਲ ਤੁਸੀਂ ਬੈੱਡ ਦੇਖ ਸਕਦੇ ਹੋ, ਪਿਛਲੇ ਸਾਲ ਜਿਸ ਤਰ੍ਹਾਂ ਪਾਣੀ ਆਇਆ ਹੋਣਾ ਇਹ ਬੈੱਡ ਖਰਾਬ ਹੋ ਗਏ, ਤਾਂ ਤਰੀਕੇ ਦੇ ਨਾਲ ਸਮਾਨ, ਇਨਵੇਟਰ ਹੈਗਾ ਜਿਵੇਂ, ਇਹ ਸਾਰਾ ਸਮਾਨ ਜਿਹੜਾ ਹੈਗਾ ਇਹਨਾਂ ਦੇ ਵੱਲੋਂ ਛੱਤਾਂ ਦੇ ਉੱਤੇ ਰੱਖਣਾ ਸ਼ੁਰੂ ਕਰ ਦਿੱਤਾ ਹੋਇਆ ਹੈਗਾ। ਕਾਰਨ ਕੀ ਹੈ? ਇੱਕੋ ਹੀ ਮਨ ਦੇ ਵਿੱਚ ਡਰ ਹੈ ਕਿ ਪਾਣੀ ਜਿਹੜਾ ਇਸ ਵਾਰ ਦੁਬਾਰਾ ਨਾ ਆ ਜੇ, ਕਿਉਂਕਿ ਜਿਹੜਾ ਇਹ ਏਰੀਆ ਹੈਗਾ ਬਿਲਕੁਲ ਇਹ ਨਾਲ ਨਦੀ ਦੇ ਹੈ। ਜ਼ਰੂਰ ਪ੍ਰਸ਼ਾਸਨ ਦੇ ਵੱਲੋਂ ਅਸੀਂ ਵੀ ਬਾਰ-ਬਾਰ ਅਪੀਲ ਕਰਦੇ ਹਾਂ, ਘਬਰਾਉਣ ਦੀ ਲੋੜ ਨਹੀਂ ਹੈਗੀ। ਲਗਾਤਾਰ ਪ੍ਰਸ਼ਾਸਨ ਵੀ ਅਪੀਲ ਕਰ ਰਿਹਾ ਕਿ ਨਦੀ ਜਿਹੜੀ ਹੈ ਹੁਣੀ ਹਾਲ ਹੀ ਦੇ ਵਿੱਚ ਸਿਹਤ ਮੰਤਰੀ ਡਾਕਟਰ ਬਲਵੀਰ ਵੀ ਜਿਹੜਾ ਹੋ ਕੇ ਗਏ ਸੀਗੇ, ਦੌਰਾ ਕਰਕੇ ਗਏ ਸੀ, ਉਸ ਤੋਂ ਬਾਅਦ ਡੀਸੀ ਸਾਹਿਬ ਨਾਲ ਸੀਗੇ, ਤਾਂ ਉਹਨਾਂ ਦੇ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਪੈਨਿਕ ਨਾ ਹੋਵੋ। ਪਰ ਜਿਹੜੇ ਉਰੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ, ਪੁੱਛਦੇ ਹੈਗੇ ਕਿਉਂ ਹਾਲਾਤ ਜਿਹੜੇ ਨੇ ਉਹਨਾਂ ਨੂੰ ਛੱਤਾਂ ਦੇ ਉੱਤੇ ਸਮਾਨ ਰੱਖਣ ਦੇ ਪਏ। ਗੱਲਬਾਤ ਕਰਦੇ ਆ ਲੋਕਾਂ ਦੇ ਨਾਲ। ਤਾਂ ਜਿਸ ਤਰੀਕੇ ਦੇ ਨਾਲ ਤੁਹਾਨੂੰ ਅਸੀਂ ਦਿਖਾਇਆ ਕਿ ਛੱਤਾਂ ਦੇ ਉੱਤੇ ਸਮਾਨ ਪਿਆ ਹੋਇਆ, ਲੋਕਾਂ ਦੇ ਵਿੱਚ ਜ਼ਰੂਰ ਪ੍ਰਸ਼ਾਸਨ ਕਹਿ ਰਿਹਾ ਕਿ ਸਫਾਈ ਹੋ ਰਹੀ ਹੈ, ਘਬਰਾਉਣ ਦੀ ਲੋੜ ਨਹੀਂ ਹੈ, ਪਰ ਲੋਕ ਸਹਿਮੇ ਹੋਏ ਜ਼ਰੂਰ ਦਿਖਾਈ ਦੇ ਰਹੇ ਨੇ। ਤਾਂ ਉਹੀ ਵੱਡੀ ਨਦੀ ਹੈ, ਤਾਂ ਬੰਨਾ ਜਿਹੜਾ ਹੈਗਾ ਪੂਰਾ ਬਰਾਬਰ ਦੇ ਰਹੀ ਤੇ ਹੈਗਾ। ਔਰ ਜਿਹੜੇ ਲੋਕ ਨੇ ਜਿਨ੍ਹਾਂ ਨੇ ਸਮਾਨ ਰੱਖਿਆ ਹੋਇਆ, ਇਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਪਨਾ।
ਆਪਣਾ ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਕਿਉਂ ਸਮਾਨ ਜਿਹੜਾ ਹੈਗਾ ਛੱਤਾਂ ਤੇ ਚੜ੍ਹਾਉਣ ਦੀ ਲੋੜ ਪੈ ਗਈ?
ਬਸ ਪਾਣੀ ਕਰਕੇ, ਪਾਣੀ ਦਾ ਡਰ ਸੀ। ਪਿਛਲੇ ਸਾਲ ਵੀ ਪਾਣੀ ਆ ਗਿਆ ਸੀ, ਸਵੇਰੇ ਚਾਰ ਵਜੇ ਅਸੀਂ ਨੇ ਸੋ ਰਹੇ ਸੀ, ਇੱਕਦਮ ਪਾਣੀ ਆਇਆ ਤਾਂ ਅਸੀਂ ਫਿਰ ਕੋਈ ਕਹਿੰਦੇ ਡਰ ਗਏ ਸੀ ਜਦ। ਫਿਰ ਨੁਕਸਾਨ ਵੀ ਹੋ ਗਿਆ ਤਾਂ ਇੱਕਦਮ ਭਾਗ ਵੀ ਨਹੀਂ ਪਾਏ ਤੇ ਸਾਰੀ ਗਲੀ ਮੇਂ ਪਾਣੀ ਹੋ ਗਿਆ ਸੀ। ਪਾਣੀ ਵਿੱਚ ਹੀ ਆਈਆਂ ਤੱਕ ਨਿਕਲ ਕਿੱਦਾਂ ਜਾਂਦੇ। ਫਿਰ ਸਵੇਰੇ ਸਾਨੂੰ ਕਮੇਟੀ ਵਾਲੇ ਆਏ, ਉਹ ਲੈ ਕੇ ਗਏ। ਫਿਰ ਅਸੀਂ ਸਮਾਨ ਵੀ ਨਹੀਂ ਚੱਕ ਪਾਏ, ਸਾਰਾ ਸਮਾਨ ਖਰਾਬ।
ਜਦੋਂ ਪਹਿਲਾਂ ਹੜ੍ਹ ਆਇਆ ਸੀ, ਪਾਣੀ ਆਇਆ ਸੀ, ਤਾਂ ਸਰਕਾਰ ਦੇ ਵੱਲੋਂ ਪਹਿਲਾਂ ਇੱਕ ਦਿਨ ਪਹਿਲੇ ਦੱਸਿਆ ਗਿਆ ਸੀਗਾ ਕਿ ਕੱਲ੍ਹ ਪਾਣੀ ਆਉਣਾ, ਕਿ ਇੱਕਦਮ ਅਚਾਨਕ ਹੀ ਆ ਗਿਆ?
ਇੱਕ ਵਾਰੀ ਵੀ ਨਹੀਂ ਦੱਸਿਆ ਸੀ ਉਹਨਾਂ ਨੇ, ਬਸ ਇੱਕ ਵਾਰੀ ਉੱਥੇ ਬਾਹਰ ਦੱਸ ਦਿੰਦੇ ਖਬਰਾਂ ਮੇਂ, ਕਹਿੰਦੇ ਹੈ ਪਾਣੀ ਆਏਗਾ। ਉਰੇ ਤਾਂ ਕੋਈ ਗਲੀ ਮੇਂ ਕੇਨ ਵੀ ਨਹੀਂ ਆਉਂਦਾ, ਫਿਰ ਉਰੇ ਪਤਾ ਹੀ ਨਹੀਂ ਲੱਗਦਾ ਕੁਛ ਹੁੰਦਾ।
ਤਾਂ ਫਿਰ ਹੁਣ ਤੁਹਾਡੇ ਦਿਮਾਗ ਦੇ ਵਿੱਚ ਕਿਸ ਤਰ੍ਹਾਂ ਆਇਆ ਕਿ ਆਪਾਂ ਨੂੰ ਸਮਾਨ ਜਿਹੜਾ ਉਹ ਛੱਤਾਂ 'ਤੇ ਚੜ੍ਹਾ ਦੇਣਾ ਚਾਹੀਦਾ?
ਹੁਣ ਸਾਰੇ ਖਬਰਾਂ ਦੇਖਦੇ, ਉਸਮੇਂ ਪਾਣੀ ਆਇਆ ਹੋਇਆ, ਕਹਿੰਦੇ ਦਿੱਲੀ ਮੇਂ, ਹਰਿਦੁਆਰ ਮੇਂ, ਤਾਂ ਪਤਾ ਲੱਗਿਆ ਪਾਣੀ ਆਇਆ।
ਪਰ ਸਰਕਾਰ ਤਾਂ ਬਾਰ-ਬਾਰ ਜਿਹੜਾ ਹੈਗਾ ਉਹ ਕਹਿ ਰਹੀ ਹੈ ਘਬਰਾਉਣ ਦੀ ਲੋੜ ਨਹੀਂ ਹੈ, ਸਫਾਈ ਵੀ ਹੋ ਰਹੀ ਹੈਗੀ ਹੈ, ਫਿਰ ਕਿਉਂ ਡਰ ਜਿਹੜਾ ਮਨ ਦੇ ਵਿੱਚ?
ਬਸ ਇਹ ਨਦੀ ਕਰਕੇ ਡਰ ਰੱਖਿਆ ਹੋਇਆ, ਕਹੀਂ ਪਾਣੀ ਦੁਬਾਰਾ ਨਾ ਆਏ।
ਕੀ ਕੀ ਹੁਣ ਸਮਾਨ ਜਿਹੜਾ ਹੈਗਾ ਤੁਸੀਂ ਮੇਨ ਰੱਖ ਚੁੱਕੇ ਹੋ ਛੱਤਾਂ 'ਤੇ?
ਕੱਪੜੇ ਰੱਖੇ ਹੈ ਔਰ ਕਹਿੰਦੇ ਬੈੱਡ ਚੜਾਇਆ ਹੋਇਆ। ਸਾਡਾ ਪਿਛਲੇ ਸਾਲ ਕਾ ਬੈੱਡ ਖਰਾਬ ਹੋ ਗਿਆ ਤਾਂ ਉਹ ਬੈੱਡ ਉੱਪਰ ਹੀ ਹੈਗਾ।
ਬੜਾ ਔਖਾ ਹੋ ਜਾਂਦਾ ਜੇ ਸਮਾਨ ਜ਼ਰੂਰੀ ਹੈ ਜਿਹੜਾ ਉਹ।
ਹੁਣ ਬੈੱਡ ਤਾਂ ਇੱਕ ਵਾਰ ਖਾਲੀ ਕਰਕੇ ਰੱਖਿਆ ਹੋਇਆ, ਜਬ ਪਾਣੀ ਆਏਗਾ ਇੱਕਦਮ ਚੜਾ ਦੇਂਗੇ। ਅਲਮਾਰੀ ਵੀ ਖਾਲੀ ਕਰੀ ਹੋਈ ਹੈ, ਪੇਟੀ ਵੀ ਖਾਲੀ ਕਰੀ।
ਚਲੋ, ਤਾਂ ਬਿਲਕੁਲ ਹੋਰ ਵੀ ਕੁਝ ਲੋਕ ਨੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਨਿੰਮੋ।
ਤੁਸੀਂ ਵੀ ਸਮਾਨ ਜਿਹੜਾ ਤੁਹਾਡੇ ਛੱਤ 'ਤੇ ਵੀ ਰੱਖਿਆ ਹੋਇਆ, ਕੀ ਲੋੜ ਪੈ ਗਈ, ਕਿਸ ਤਰੀਕੇ ਦੇ ਨਾਲ ਮਨ ਦੇ ਵਿੱਚ?
ਪਾਣੀ ਕਰਕੇ, ਪਾਣੀ ਦਾ ਡਰ ਹੈ, ਕਹਿੰਦੇ ਪਾਣੀ ਫੇਰ ਆਊਗਾ ਅੱਜ ਕੀ।
ਕੌਣ ਕਹਿ ਰਿਹਾ ਇਹ ਗੱਲ?
ਕਹਿ ਰਹੇ ਸੀਗੇ, ਸਾਰੇ ਹੀ ਦੱਸ ਰਹੇ ਸੀਗੇ ਬਾਹਰ, ਕਹਿੰਦੇ ਵੀ ਪਾਣੀ ਆਊਗਾ, ਪਾਣੀ ਦਾ ਖਤਰਾ ਹੈਗਾ।
ਪਰ ਸਰਕਾਰ ਤਾਂ ਬਾਰ-ਬਾਰ ਇੱਕੋ ਗੱਲ ਕਹਿ ਰਹੀ ਹੈ ਕਿ ਕੋਈ ਖਤਰੇ ਵਾਲੀ ਗੱਲ ਨਹੀਂ ਹੈ, ਨਦੀਆਂ ਦੇ ਵਿੱਚ ਸਫਾਈ ਚੱਲ ਰਹੀ ਹੈਗੀ ਹੈ।
ਨਹੀਂ, ਇੱਧਰ ਹੀ ਬਸ ਰੌਲਾ ਪਾ ਦਿਆ, ਕਹਿੰਦੇ ਆਊਗਾ ਪਾਣੀ ਆਊਗਾ, ਇਸ ਕਰਕੇ ਡਰ ਕੇ ਮਾਰੇ ਸਾਰਾ ਸਮਾਨ, ਕੱਪੜੇ ਕੁਪੜੇ, ਪੇਟੀਆਂ ਪੁੱਟੀਆਂ ਉੱਪਰ ਚੜਾ ਲਈਆਂ।
ਮਾਤਾ ਜੀ, ਜਦੋਂ ਪਿਛਲੀ ਵਾਰ ਪਾਣੀ ਆਇਆ ਸੀਗਾ ਉਦੋਂ ਕਿੰਨੇ ਕੁ ਵਜੇ, ਕਿਸ ਤਰੀਕੇ ਦੇ ਨਾਲ ਤੁਹਾਨੂੰ ਕੋਈ ਪਹਿਲਾਂ ਇਨਫੋਰਮ ਦੱਸਿਆ ਗਿਆ ਸੀਗਾ ਕੁਛ?
ਪਹਿਲਾਂ ਪਿੱਛੇ ਬਾਹਰ ਹੀ ਰੌਲਾ ਪਾਏ ਸੀ ਸੜਕ 'ਤੇ, ਰੋਡ 'ਤੇ, ਕਹਿੰਦੇ ਆਊਗਾ ਪਾਣੀ। ਅਸੀਂ ਕਿਹਾ ਚੱਲ ਨਹੀਂ ਆਊਗਾ, ਥੋੜ੍ਹਾ ਹੀ ਆਊਗਾ, ਨਿਕਲ ਜਾਊਗਾ। ਬਸ इसमें ਰਹਿ ਗਏ ਕਿ ਨਹੀਂ ਆਏਗਾ ਜ਼ਿਆਦਾ। ਕੋਈ ਕਹਿ ਰਹਾ ਆਊਗਾ, ਕੋਈ ਕਹਿ ਰਹਾ ਨਹੀਂ ਆਊਗਾ, ਇਸ ਕਰਕੇ ਅਸੀਂ ਭੁਲੇਖੇ में ਰਹਿ ਗਏ।
ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ ਸੀ?
ਸਾਡਾ ਬਹੁਤ ਹੋਇਆ, ਸਾਡੇ ਦਰਵਾਜ਼ੇ ਤਿੰਨ ਖਰਾਬ ਹੋ ਗਏ, ਇਨਵੇਟਰ, ਟੀ ਵੀ ਵਗੈਰਾ, ਫਰਿੱਜ ਵਗੈਰਾ, ਵਾਸ਼ਿੰਗ ਮਸ਼ੀਨ ਸਭ ਖਰਾਬ ਹੋ ਗਈ।
ਮਾਤਾ ਜੀ, ਸਰਕਾਰ ਦੇ ਵੱਲੋਂ ਫਾਰਮ ਭਰੇ ਗਏ ਸੀਗੇ ਕਿ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਡੀ ਸੀ ਦਫ਼ਤਰ ਫਾਰਮ ਦੋ, ਤੁਸੀਂ ਫਾਰਮ ਭਰਿਆ ਸੀ?
ਭਰਿਆ ਸੀ, ਦੋ ਜਗ੍ਹਾ ਫਾਰਮ ਭਰਿਆ ਸੀ, ਦੋ ਜਗ੍ਹਾ, ਤੇ ਕੁਛ ਨਹੀਂ ਆਇਆ।
ਕੋਈ ਪੈਸਾ ਨਹੀਂ ਮਿਲਿਆ?
ਨਾ ਨਾ, ਕੁਛ ਨਹੀਂ ਮਿਲਾ।
ਫਿਰ ਹੁਣ ਇਸ ਵਾਰ ਇਸ ਵਾਰ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ, ਫਿਰ ਆਪਣਾ ਪ੍ਰਬੰਧ ਆਪ ਕਰ ਰਹੇ ਹੋ?
ਅਸੀਂ ਆਪ ਹੀ ਕਰਾਂਗੇ ਹੁਣ, ਕੋਈ ਤਾਂ ਕਰੇਗਾ ਨਹੀਂ, ਆਪਣਾ ਬਚਾਓ ਤਾਂ ਆਪ ਹੀ ਕरेंगे।
ਕੋਈ ਸਰਕਾਰ ਦਾ ਨੁਮਾਇੰਦਾ ਆਇਆ ਹੁਣ ਤੱਕ ਤੁਹਾਡੇ ਤੱਕ ਕਿ ਘਬਰਾਓ ਨਾ ਜਾਂ ਕੋਈ ਇਸ ਤਰ੍ਹਾਂ ਦੀ ਗੱਲ?
ਨਾ ਨਾ, ਕੋਈ ਨਹੀਂ ਕਹਿੰਦਾ। ਪੂਰੇ ਕਹੀ ਜਾਂਦੇ, ਕੋਈ ਕਹੇਗਾ ਆਊਗਾ, ਕੋਈ ਕਹੇਗਾ ਨਹੀਂ ਆਊਗਾ। ਬਸ ਸਾਨੂੰ ਤਾਂ ਡਰ ਹੈਗਾ ਵੀ ਪਾਣੀ ਦਾ, ਅਸੀਂ ਆਪਣਾ ਬਚਾਓ, ਚੱਲ ਇਹ ਬਰਸਾਤ का ਟਾਈਮ ਕੱਢ ਲਈਏ ਉੱਪਰ ਚੜ੍ਹਾ ਕੇ।
ਆਪਣਾ ਮਤਲਬ ਧਿਆਨ ਰੱਖ ਰਹੇ ਹੋ ਕਿ ਕੱਲ੍ਹ ਨੂੰ ਅਚਾਨਕ ਫੇਰ ਨਾ।
ਹਾਂ, ਅਚਾਨਕ ਨਾ ਆ ਜਾਏ, ਪਤਾ ਨਹੀਂ ਲੱਗਦਾ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰ ਸਰਕਾਰ ਨੂੰ ਤਾਂ ਕਹਿੰਦੇ ਅਸੀਂ ਚੱਲ ਇਹ ਨਦੀ ਪੱਕੀ ਕਰ ਦੇਵੇ, ਉੱਚੀ ਹੋ ਜਾਏ, ਪਾਣੀ ਇੱਧਰ ਨਹੀਂ ਆਏਗਾ, ਸਾਨੂੰ ਕੋਈ ਦਿੱਕਤ ਨਹੀਂ ਰਹੇਗੀ। ਹਾਂਜੀ।
ਤਾਂ ਬਿਲਕੁਲ ਜਿਹੜਾ ਲੋਕ ਨੇ, ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਸਰਕਾਰ ਜ਼ਰੂਰ ਕੰਮ ਕਰ ਰਹੀ ਹੈਗੀ ਹੈ, ਕਿਸੇ ਤਰੀਕੇ ਦੇ ਨਾਲ ਕੋਈ ਬੰਨੇ ਵਗੈਰਾ ਬਣ ਜਾਂਦੇ ਤਾਂ ਸ਼ਾਇਦ ਨਾ ਹੁੰਦਾ ਪਾਣੀ ਜਿਸ ਤਰ੍ਹਾਂ ਪਹਿਲੇ ਆਇਆ, ਕਹਿੰਦੇ ਲੱਖਾਂ ਦਾ ਨੁਕਸਾਨ ਹੋਇਆ। ਤਾਂ ਤਸਵੀਰਾਂ ਇੱਕ ਵਾਰ ਫੇਰ ਤੁਹਾਨੂੰ ਦਿਖਾ ਦਈਏ, ਦਿਲ ਦਹਿਲਾਉਣ ਵਾਲੀਆਂ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਉਦੋਂ ਮੰਜ਼ਰ ਹੋਊਗਾ ਜਦੋਂ ਪਾਣੀ ਇਹ ਆਇਆ ਹੋਏਗਾ ਔਰ ਪਲਾਈਆਂ ਫੁੱਲੀਆਂ ਹੋਈਆਂ, ਬੈੱਡ ਹਾਲੇ ਤੱਕ ਬਾਹਰ ਨੇ। ਕਹਿੰਦੇ ਲੋਕ ਜਿਹੜੇ ਪੁਰਾਣੇ ਜ਼ਖਮ ਸੀਗੇ ਉਹ ਹਾਲੇ ਤੱਕ ਹਰੇ ਨੇ, ਕਿਉਂਕਿ ਉਹ ਵੀ ਠੀਕ ਨਹੀਂ ਹੋਏ। ਤਾਂ ਦੁਬਾਰਾ ਜਿਹੜਾ ਹੈਗਾ ਇੱਕ ਵਾਰ ਡਰ ਪੈ ਗਿਆ। ਹਾਲੇ ਕੋਈ ਵੀ ਇਸ ਤਰ੍ਹਾਂ ਦੇ ਘਬਰਾਉਣ ਦੀ ਭਾਵੇਂ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕੋਈ ਗੱਲਬਾਤ ਨਹੀਂ ਹੈਗੀ, ਪਾਣੀ ਜਿਹੜਾ ਨਹੀਂ ਆਏਗਾ, ਪਰ ਲੋਕ ਜਿਹੜੇ ਨੇ ਉਹ ਸਹਿਮੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆ ਦੇਖੋ ਬੈਗ ਪਏ ਆ ਔਰ ਦੂਸਰੇ ਪਾਸੇ ਜਿਹੜੇ ਲੋਕ ਨੇ, ਬੱਚੇ ਨੇ ਜਿਹੜੇ, ਉਹ ਬਿਲਕੁਲ ਨਦੀ ਦੇ ਕੰਢੇ ਦੇ ਉੱਤੇ ਹੀ ਬੈਠੇ ਹੋਏ ਨੇ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਜਿਹੜਾ ਸਮਾਨ ਹੈਗਾ ਉਹ ਹਾਲੇ ਤੱਕ ਬਾਹਰ ਹੀ ਪਿਆ। ਰਾਜੇ, ਕੀ ਨਾਮ ਹੈ ਤੁਹਾਡਾ?
ਲక్ష్ਮੀ।
ਲక్ష్ਮੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ ਸਮਾਨ ਜਿਹੜਾ ਛੱਤ ਤੇ ਰੱਖਿਆ ਹੋਇਆ,
ਜੀ ਅਸੀਂ ਪਾਣੀ ਕੇ ਡਰ ਮਾਰੇ ਛੱਤ 'ਤੇ ਰੱਖੇ ਸੀ ਜੀ। ਪਿਛਲੀ ਵਾਰ ਪਾਣੀ ਆਇਆ ਸੀ ਜੀ, ਸਾਡਾ ਘਰ ਗਿਰ ਗਿਆ ਸੀ ਜੀ। ਅਬ ਪਾਣੀ ਆਇਆ ਤਾਂ ਅਸੀਂ ਸਕੂਲ ਨਹੀਂ ਜਾ ਪਾ ਰਹੇ ਹੈਗੇ ਜੀ। ਪਿਛਲੀ ਵਾਰ ਜੀ ਸਾਡਾ ਬਹੁਤ ਨੁਕਸਾਨ ਹੋਇਆ ਹੈਗਾ ਜੀ। ਅਬ ਵੀ ਡਰ ਰਹੇ ਤਾਂ ਹੀ ਅਸੀਂ ਡਰ ਕੇ ਮਾਰਾ ਉੱਪਰ ਸਮਾਨ ਰੱਖਾ।
ਤਾਂ ਕੀ ਕੀ ਸਮਾਨ ਰੱਖ ਚੁੱਕੇ ਹੋ?
ਜੀ ਪੇਟੀ ਉਟੀ ਸਭ ਚੜਾ ਦਿੱਤੀ ਹੈ ਜੀ ਉੱਪਰ, ਬਸ ਸਿਰਫ ਮੰਜਾ ਰਹਿ ਗਿਆ, ਬੈੱਡ ਰਹਿ ਗਿਆ ਜੀ, ਉਸੀ 'ਤੇ ਸੌਂਦੇ, ਹੋਰ ਕੁਛ ਨਹੀਂ ਹੈ।
ਤਾਂ ਹੁਣ ਵੀ ਅਸੀਂ ਦੇਖਿਆ ਉਰੇ ਬੈਠੇ ਹੋਏ ਹੀ ਦੇਖ ਰਹੇ ਹੋ ਕਿ ਪਾਣੀ ਆ ਜਾਏ ਨਾ ਨਾ ਆ ਜਾਏ, ਪਰ ਸਰਕਾਰ ਤਾਂ ਕਹਿੰਦੀ ਕਿ ਪਾਣੀ ਨਹੀਂ ਆਊਗਾ,
ਜੀ ਪਤਾ ਨਹੀਂ।
ਪਰ ਤੁਸੀਂ ਆਪਣਾ ਮਤਲਬ ਦੇਖ ਰਹੇ ਹੋ ਕਿ ਤੁਹਾਨੂੰ ਹਲੇ ਵੀ ਡਰ ਹੈ ਮਤਲਬ?
ਜੀ ਹਾਂਜੀ, ਅਭੀ ਵੀ ਡਰ ਹੈਗਾ ਜੀ। ਅਭੀ ਵੀ ਕਹਿੰਦੇ ਨੁਕਸਾਨ ਨਾ ਹੋ ਜਾਏ ਦੁਬਾਰਾ ਸੇ ਫਿਰ।
ਤਾਂ ਪਹਿਲਾਂ ਮਤਲਬ ਕਿੰਨਾ ਕੁ ਨੁਕਸਾਨ ਰਾਜੇ ਹੋਇਆ ਸੀ ਤੁਹਾਡਾ, ਕੀ ਕੀ ਖਰਾਬ ਹੋਇਆ?
ਜੀ ਪਹਿਲਾਂ ਬਹੁਤ ਚੀਜ਼ ਖਰਾਬ ਹੋ ਗਈ ਜੀ, ਘਰ ਘਰ ਗਿਰ ਗਿਆ ਸੀ ਜੀ, ਸਾਰਾ ਸਮਾਨ, ਫਰਿੱਜ ਫਰੁੱਜ ਸਾਰਾ ਚੀਜ਼ ਬਹਿ ਗਿਆ ਸੀਗਾ ਜੀ। ਦੁਬਾਰਾ ਘਰ ਬਣਵਾਇਆ ਜੀ ਪਹਿਲਾਂ ਦਾ ਨਾਲ ਦਾ।
ਕੀ ਕਰਦੇ ਆ ਡੈਡੀ ਤੁਹਾਡੇ?
ਜੀ ਪਾਪਾ ਮਸ਼ੀਨ ਦਾ ਕੰਮ ਕਰਦੇ, ਟੇਲਰ ਦਾ ਕੰਮ ਕਰਦੇ ਆ। ਵਹੀ ਕਭੀ ਕਭਾਰ ਪੈਸੇ ਆ ਜਾਂਦੇ, ਕਭੀ ਕਭਾਰ ਆਉਂਦੇ ਹੀ ਨਹੀਂ।
ਕੋਈ ਸਰਕਾਰ ਵੱਲੋਂ ਸਹਾਇਤਾ ਵੀ ਹੋਈ ਸੀ ਜਦੋਂ ਪਹਿਲਾਂ ਪਾਣੀ ਆਇਆ ਸੀ?
ਜੀ ਨਾ ਜੀ, ਜੀ ਕੋਈ ਸਹਾਇਤਾ ਨਹੀਂ ਹੋਈ ਸੀ।
ਤਾਂ ਹੁਣ ਸਕੂਲ ਨਹੀਂ ਜਾ ਰਹੇ, ਕਿੰਨੇ ਦਿਨ ਹੋ ਗਏ?
ਜੀ ਪੰਜ ਛੇ ਦਿਨ ਹੋ ਗਏ ਜੀ, ਅਸੀਂ ਸਕੂਲ ਨਹੀਂ ਜਾ ਰਹੇ। ਮੈਡਮ ਵੀ ਬੁਲਾ ਰਹੇ ਤਾਂ ਅਸੀਂ ਜਾ ਹੀ ਨਹੀਂ ਪਾ ਰਹੇ ਹੈਗੇ, ਕਿਉਂ ਘਰ ਪਾਣੀ ਨਾ ਆ ਜਾਏ।
ਪਾਣੀ ਦੇ ਡਰ ਤੋਂ ਸਕੂਲ ਨਹੀਂ ਜਾਣਾ?
ਜੀ ਹਾਂਜੀ।
ਤਾਂ ਬਿਲਕੁਲ ਤੁਸੀਂ ਤਸਵੀਰਾਂ ਜਿਸ ਤਰੀਕੇ ਦੇ ਨਾਲ ਤੁਹਾਨੂੰ ਦਿਖਾਇਆ ਕਿ ਇਹ ਵੱਡੀ ਨਦੀ ਹੈ, ਵੱਡੀ ਨਦੀ ਦੇ ਨਾਲ ਇਹ ਲੋਕ ਸੀ ਜਿਹੜੇ ਘਰ ਨੇ ਉਹ ਬਣੇ ਹੋਏ ਹੈ। ਜ਼ਰੂਰ ਲੋਕਾਂ ਨੇ ਛੱਤਾਂ ਦੇ ਉੱਤੇ ਜਿਹੜਾ ਸਮਾਨ ਹੈਗਾ ਉਹ ਰੱਖਿਆ, ਪੇਟੀਆਂ ਨੇ, ਪਰ ਦੂਸਰੇ ਪਾਸੇ ਬੱਚੇ ਨੇ ਜਿਹੜੇ, ਕਿਉਂਕਿ ਸਵੇਰੇ ਕਮਾਉਣ ਵਾਲੇ ਔਰ ਸ਼ਾਮੀ ਖਾਣ ਵਾਲੇ ਇਹ ਲੋਕ ਨੇ। ਔਰ ਦੇਖੋ ਕਿਸ ਤਰੀਕੇ ਦੇ ਨਾਲ ਕਹਿੰਦੇ ਬਾਪ ਕੰਮ ਤੇ ਗਿਆ ਹੋਇਆ ਔਰ ਬੱਚੇ ਜਿਹੜੇ ਨੇ ਉਹ ਬੈਠੇ ਹੋਏ ਦੇਖ ਰਹੇ ਨੇ ਕਿ ਸ਼ਹਿਰ ਕਿਤੇ ਪਾਣੀ ਨਾ ਆ ਜਾਏ, ਛੋਟਾ ਬੱਚਾ ਨਾਲ ਬਿਠਾਇਆ ਹੋਇਆ ਔਰ ਘਰ ਦਾ ਜਿਹੜਾ ਹੈਗਾ ਪੂਰਾ ਧਿਆਨ ਰੱਖਿਆ ਜਾ ਰਿਹਾ। ਪਰ ਸਰਕਾਰ ਪ੍ਰਸ਼ਾਸਨ ਦੇ ਵੱਲੋਂ, ਡੀਸੀ ਸਾਹਿਬ ਦੇ ਵੱਲੋਂ ਵੀ ਬਾਰ-ਬਾਰ ਇੱਕੋ ਗੱਲ ਕਹੀ ਜਾ ਰਹੀ ਹੈ ਕਿ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਪੈਨਿਕ ਹੋਣ ਦੀ ਲੋੜ ਨਹੀਂ ਹੈ। ਜਿਹੜਾ ਕੰਮ ਹੈਗਾ ਨਦੀ ਦਾ ਸਾਫ਼ ਸਫਾਈ ਦਾ ਵੀ ਚੱਲ ਰਿਹਾ ਔਰ ਪਾਣੀ ਦੀ ਜਿਹੜਾ ਕੋਈ ਸੰਭਾਵਨਾ ਨਹੀਂ ਹੈਗੀ। ਪਰ ਲੋਕ ਕਿਤੇ ਨਾ ਕਿਤੇ ਜਿਹੜਾ ਹੈਗਾ ਪਿਛਲੇ ਸਾਲ ਦਾ ਜਿਹੜਾ ਡਰ ਹੈ ਉਹ ਅੱਜ ਵੀ ਜਿਹੜਾ ਉਹਨਾਂ ਦੇ ਦਿਲਾਂ ਦੇ ਵਿੱਚ ਸਤਾ ਰਿਹਾ ਹੈਗਾ, ਮਨਾਂ ਦੇ ਵਿੱਚ ਸਤਾ ਰਿਹਾ ਔਰ ਸਮਾਨ ਜਿਹੜਾ ਉਹ ਆਪਣਾ ਛੱਤਾਂ ਦੇ ਉੱਤੇ ਰੱਖ ਰਹੇ ਨੇ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।